ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਸਰਾਣੇ ਦੇ ਥੱਲੇ ਇੱਕ ਚੀਜ਼ ਰੱਖਣੀ ਹੈ ਜਿਹਦੇ ਨਾਲ ਉਸ ਤੋਂ ਬਾਅਦ ਤੁਸੀਂ ਜੋ ਵੀ ਸੋਚੋਗੇ ਉਹੀ ਹੋਵੇਗਾ, 100% ਹੋਵੇਗਾ। ਕਿਸ ਤਰੀਕੇ ਨਾਲ ਕਰਨਾ ਹੈ, ਕਿਸ ਚੀਜ਼ ਨੂੰ ਰੱਖਣਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਕਿਵੇਂ ਚੀਜ਼ ਕੰਮ ਕਰਦੀ ਹੈ ਸਾਡੇ ਲਈ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਆਪਣਾ ਐਕਸਪੀਰੀਅੰਸ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੂੰਗੀ। ਇਹ ਵੀਡੀਓ ਨੂੰ ਦੇਖਦੇ ਸਮੇਂ ਸ਼ਾਇਦ ਤੁਹਾਡੇ ਦਿਮਾਗ ਵਿੱਚ ਕੁਝ ਡਾਊਟ ਆਉਣ ਵੀ ਕੀ ਇਹ ਚੀਜ਼ ਵਾਕਈ ਕੰਮ ਕਰਦੀ ਹੈ, ਕੀ ਇਹ ਚੀਜ਼ ਵਾਕਈ ਅਸਰ ਕਰਦੀ ਹੈ, ਕੀ ਇਹ ਸੱਚ ਹੈ। ਹਾਂਜੀ, ਇਹ 100% ਸੱਚ ਹੈ। ਹੁਣ ਇਹਦੀ ਇੱਕ ਬਹੁਤ ਸੋਹਣੀ ਜਿਹੀ ਉਦਾਹਰਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੰਨ ਲਓ ਕਦੇ ਅਸੀਂ ਜ਼ਿੰਦਗੀ ਦੇ ਵਿੱਚ ਉਦਾਸ ਹੁੰਨੇ ਆ, ਕਈ ਵਾਰੀ ਸਾਨੂੰ ਕੋਈ ਜ਼ਿੰਦਗੀ ਦੇ ਵਿੱਚ ਘਾਟਾ ਪੈ ਜਾਂਦਾ ਹੈ ਜਾਂ ਕੋਈ ਮੁਸ਼ਕਿਲ ਆ ਜਾਂਦੀ ਹੈ, ਤਾਂ ਫਿਰ ਅਸੀਂ ਕੀ ਕਰਦੇ ਆ, ਜਿਹੜੇ ਸਾਡੇ ਬਹੁਤ ਕਰੀਬੀ ਹੁੰਦੇ ਨੇ, ਜਿਵੇਂ ਸਾਡੇ ਮਾਂ-ਬਾਪ ਜਾਂ ਸਾਡੇ ਭੈਣ ਭਾਈ, ਤੇ ਉਹ ਸਾਨੂੰ ਹੌਸਲਾ ਦਿੰਦੇ ਨੇ। ਉਹ ਉਸ ਟਾਈਮ ਜਾਂ ਤਾਂ ਆਪਾਂ ਨੂੰ ਆਪਣੇ ਗਲ ਲਾਉਂਦੇ ਨੇ ਜਾਂ ਫਿਰ ਆਪਾਂ ਉਹਨਾਂ ਦੇ ਹੱਥਾਂ ਵਿੱਚ ਆਪਣਾ ਹੱਥ ਪਾ ਕੇ ਬੈਠਦੇ ਆ 10 ਮਿੰਟ ਲਈ ਅੱਖਾਂ ਬੰਦ ਕਰਕੇ। ਤਾਂ ਫਿਰ ਉਸ ਤੋਂ ਬਾਅਦ ਉਹ 10 ਮਿੰਟ ਦੇ ਅੰਦਰ ਸਾਨੂੰ ਇੱਕ ਅਲੱਗ ਜਿਹੀ ਐਨਰਜੀ ਮਹਿਸੂਸ ਹੁੰਦੀ ਆ, ਇੱਕ ਤਾਕਤ ਮਹਿਸੂਸ ਹੁੰਦੀ ਆ। ਤੇ ਉਹਦਾ ਰੀਜ਼ਨ ਕੀ ਆ? ਉਹਦੇ ਪਿੱਛੇ ਇੱਕ ਕਾਰਨ ਹੁੰਦਾ। ਉਹਦੇ ਪਿੱਛੇ ਇਹ ਕਾਰਨ ਇਹ ਹੁੰਦਾ ਵੀ ਉਹ ਜਿਹੜਾ ਸਾਹਮਣੇ ਵਾਲਾ ਇਨਸਾਨ ਆ, ਜਿਹੜਾ ਸਾਡਾ ਬਹੁਤ ਕਰੀਬੀ ਆ, ਜਿਵੇਂ ਸਾਡੇ ਪੇਰੈਂਟਸ ਹੈ ਨਾ, ਉਹ ਹਮੇਸ਼ਾ ਸਾਡੇ ਲਈ ਚੰਗਾ ਸੋਚਣਗੇ, ਤਾਂ ਉਹਨਾਂ ਦੇ ਦਿਲ ਦੇ ਵਿੱਚੋਂ ਇੱਕ positive vibes ਜਿਹੜੀਆਂ ਵਾਈਬ੍ਰੇਟ ਹੁੰਦੀਆਂ, ਫਿਰ ਉਹੀ ਵਾਈਬ੍ਰੇਸ਼ਨ ਸਾਡੇ ਤੱਕ ਪਹੁੰਚਦੀ ਹੈ ਤੇ ਉਹਦੇ ਨਾਲ ਜਿਹੜਾ ਸਾਡਾ ਸਟ੍ਰੈਸ ਦਾ ਲੈਵਲ ਹੁੰਦਾ ਉਹ ਡਾਊਨ ਹੁੰਦਾ। ਕਿਉਂ? ਕਿਉਂਕਿ ਪੋਜ਼ਿਟਿਵਿਟੀ ਵੱਧ ਰਹੀ ਹੈ ਉੱਥੇ, ਉਹ ਇਨਸਾਨ ਸਾਡੇ ਲਈ ਪੋਜ਼ਿਟਿਵਿਟੀ ਕ੍ਰੀਏਟ ਕਰ ਰਿਹਾ ਹੈ। ਠੀਕ ਹੈ, ਪੋਜ਼ਿਟਿਵਿਟੀ ਤੁਸੀਂ ਆਪਣੇ ਲਈ ਸਿਰਫ ਆਪ ਕ੍ਰੀਏਟ ਨਹੀਂ ਕਰ ਸਕਦੇ, ਕੋਈ ਦੂਸਰਾ ਵੀ ਕ੍ਰੀਏਟ ਕਰ ਸਕਦਾ। ਆਪਾਂ ਵੀ ਕਿਸੇ ਲਈ ਪੋਜ਼ਿਟਿਵ ਜਦੋਂ ਸੋਚਦੇ ਆ ਨਾ, ਤਾਂ ਉੱਥੇ ਨੈਗੇਟਿਵਿਟੀ ਜਿਹੜੀ ਹੈਗੀ ਡਾਊਨ ਜਾਂਦੀ ਆ, ਪੋਜ਼ਿਟਿਵਿਟੀ ਵੱਧਦੀ ਆ। ਉਹਦੇ ਨਾਲ ਸਾਡੀ ਸੋਚ ਚੰਗੀ ਹੁੰਦੀ ਆ, ਸਾਨੂੰ ਐਨਰਜੀ ਮਿਲਦੀ ਆ, ਸਾਨੂੰ ਤਾਕਤ ਮਿਲਦੀ ਆ। ਜਦੋਂ ਆਪਾਂ ਦਰਬਾਰ ਸਾਹਿਬ 'ਚ ਜਾਂਦੇ ਆ, ਦਰਬਾਰ ਸਾਹਿਬ ਦੇ ਅੰਦਰ ਸਾਨੂੰ ਬਹੁਤ ਸਕੂਨ ਮਿਲਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਉੱਥੇ ਪੋਜ਼ਿਟਿਵਿਟੀ ਬਹੁਤ ਹਾਈ ਲੈਵਲ ਦੀ ਹੁੰਦੀ ਆ।
ਠੀਕ ਹੈ ਜੀ। ਇਸੇ ਤਰੀਕੇ ਨਾਲ ਜਿਵੇਂ ਮੰਨ ਲਓ ਆਪਾਂ ਕਈ ਵਾਰੀ ਬਾਹਰਲੇ ਮੁਲਕ ਗਏ ਹੋਏ ਆ ਜਾਂ ਆਪਾਂ ਆਪਣੇ ਸ਼ਹਿਰ ਤੋਂ ਬਾਹਰ ਗਏ ਹੋਏ ਆ, ਆਪਣੇ ਨਾਲ ਆਪਾਂ ਆਪਣੇ ਪੇਰੈਂਟਸ ਦੀ ਜਾਂ ਤਾਂ ਫੋਟੋ ਲੈ ਜਾਈਏ ਜਾਂ ਫਿਰ ਆਪਣੇ ਪੇਰੈਂਟਸ ਦਾ ਕੋਈ ਕੱਪੜਾ। ਮੰਨ ਲਓ ਉੱਥੇ ਜਾ ਕੇ ਆਪਾਂ ਨੂੰ ਕੋਈ ਪ੍ਰੋਬਲਮ ਆ ਗਈ, ਹਨਾ, ਆਪਾਂ ਘਰ ਫੋਨ ਲਾ ਕੇ ਆਪਣੇ ਪੇਰੈਂਟਸ ਨੂੰ ਵੀ ਨਹੀਂ ਦੱਸ ਸਕਦੇ ਵੀ ਉਹਨਾਂ ਨੂੰ ਟੈਨਸ਼ਨ ਨਾ ਹੋਵੇ। ਫਿਰ ਉਸ ਦੌਰਾਨ ਆਪਾਂ ਕੀ ਕਰਦੇ ਆ? ਉਸ ਦੌਰਾਨ ਆਪਾਂ ਜਿਹੜਾ ਉਹਨਾਂ ਦਾ ਕੱਪੜਾ ਹੁੰਦਾ ਉਹਨੂੰ ਲੈ ਕੇ ਆਪਾਂ ਗਲ ਦੇ ਨਾਲ ਲਾਉਂਦੇ ਆ। ਉਹਦੇ ਨਾਲ ਆਪਾਂ ਨੂੰ ਐ ਮਹਿਸੂਸ ਹੁੰਦਾ ਵੀ ਉਹ ਸਾਡੇ ਕੋਲ ਨੇ ਉਸ ਟਾਈਮ, ਤੇ ਸਾਨੂੰ ਬੜੀ ਤਾਕਤ ਮਿਲਦੀ ਆ, ਸਾਨੂੰ ਹੌਸਲਾ ਮਿਲਦਾ। ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਸਾਨੂੰ ਚੇਤੇ ਆਉਂਦੀਆਂ, ਉਹ ਵਾਈਬ੍ਰੇਸ਼ਨ ਸਾਨੂੰ ਫੀਲ ਹੁੰਦੀ ਆ। ਇਹ ਚੀਜ਼ ਹੁੰਦੀ ਆ ਨਾ, ਸ਼ਾਇਦ ਤੁਹਾਡੇ ਨਾਲ ਵੀ ਹੁੰਦੀ ਹੋਊ, ਕਿਉਂਕਿ ਇਹ ਚੀਜ਼ ਮੇਰੇ ਨਾਲ ਹੁੰਦੀ ਹੈ। ਠੀਕ ਹੈ ਜੀ। ਮੇਰਾ ਵੀ ਐਕਸਪੀਰੀਅੰਸ ਰਿਹਾ, ਮੇਰੀ ਸਭ ਤੋਂ ਵੱਡੀ ਜਿਹੜੀ ਸਪੋਰਟ, ਮੇਰੀ ਸਭ ਤੋਂ ਵੱਡੀ ਤਾਕਤ ਅਗਰ ਮੈਂ ਕਹਾਂ, ਮੈਂ ਕਈ ਵਾਰੀ ਦੂਸਰੇ ਚੈਨਲ ਤੇ ਵੀਡੀਓ ਸ਼ੇਅਰ ਕੀਤੀ ਆ, ਮੇਰੇ ਦਾਦਾ ਜੀ ਸੀਗੇ। ਉਹ ਹਮੇਸ਼ਾ ਮੈਨੂੰ ਮਤਲਬ ਕੋਈ ਵੀ ਟੈਨਸ਼ਨ ਹੁੰਦੀ, ਮੈਨੂੰ ਬੜੇ ਪਿਆਰ ਨਾਲ ਬਿਠਾ ਕੇ ਹਰ ਇੱਕ ਚੀਜ਼ ਦਾ ਸੋਲਿਊਸ਼ਨ ਉਹ ਦਿੰਦੇ ਸੀ। ਬੜੀ ਐਨਰਜੀ ਫੀਲ ਹੁੰਦੀ ਸੀ ਮੈਨੂੰ ਉਹਨਾਂ ਦੇ ਕੋਲ ਬੈਠਣ ਤੋਂ। ਮੈਨੂੰ ਜ਼ਿੰਦਗੀ ਦੀ ਵੱਡੀ ਤੋਂ ਵੱਡੀ ਜੰਗ ਵੀ ਬਹੁਤ ਛੋਟੀ ਜਿਹੀ ਲੱਗਦੀ ਸੀ ਜਦੋਂ ਉਹ ਮੇਰੇ ਕੋਲ ਬੈਠੇ ਹੋਏ ਮੈਨੂੰ ਸਮਝਾਉਂਦੇ ਹੁੰਦੇ ਸੀ। ਤਾਂ ਉਹਨਾਂ ਦੀ ਡੈਥ ਤੋਂ ਬਾਅਦ ਜਿਹੜੀ ਉਹਨਾਂ ਦੇ ਐਂਡ ਟਾਈਮ ਤੇ ਉੱਪਰ ਚਾਦਰ ਸੀ ਨਾ, ਮੈਂ ਹਮੇਸ਼ਾ ਮੈਨੂੰ ਉਹ ਜਦੋਂ ਨਾਲ ਲਾਉਂਦੀ ਆ ਨਾ ਮੈਂ ਆਪਣੀ, ਮੈਨੂੰ ਐਨਰਜੀ ਫੀਲ ਹੁੰਦੀ ਆ। ਹੁਣ ਕਈ ਲੋਕ ਕਹਿ ਦਿੰਦੇ ਆ ਵੀ ਮਰੇ ਹੋਏ ਦੀ ਜਿਹੜੀ ਆਖਰੀ ਚਾਦਰ ਹੁੰਦੀ ਹੈ ਜਾਂ ਖੇਸ ਜਾਂ ਕੰਬਲ ਹੁੰਦਾ, ਉਹ ਨਹੀਂ ਲੈਣਾ ਚਾਹੀਦਾ, ਪਰ ਇਸ ਦੇ ਉਲਟ ਮੈਨੂੰ ਬਹੁਤ ਤਾਕਤ ਮਹਿਸੂਸ ਹੁੰਦੀ ਆ, ਮੈਨੂੰ ਬੜੀ ਐਨਰਜੀ ਫੀਲ ਹੁੰਦੀ ਆ। ਹੁਣ ਉਹ ਕਾਰਨ ਕੀ ਹੈ? ਕਿਉਂਕਿ ਮੈਨੂੰ ਇੱਥੋਂ ਰਿਲੈਕਸ ਹੁੰਦੀ ਆ ਮੈਂ ਉਹਨਾਂ ਦੀ ਚੀਜ਼ ਦੇ ਨਾਲ ਕਨੈਕਟ ਹੋ ਕੇ। ਠੀਕ ਹੈ ਜੀ। ਸੋ ਇਸੇ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਨਾ ਕੋਈ ਚੀਜ਼ ਹੋਊ ਜਿਹਤੋਂ ਤੁਸੀਂ ਪੋਜ਼ਿਟਿਵਿਟੀ ਤੁਹਾਨੂੰ ਮਿਲਦੀ ਹੋ, ਤੁਹਾਨੂੰ ਐਨਰਜੀ ਮਿਲਦੀ ਹੋ। ਕਿਸੇ ਦੀ ਫੋਟੋ ਨੂੰ ਆਪਣੇ ਗਲ ਨਾਲ ਲਾ ਕੇ ਆਪਾਂ ਨੂੰ ਐਂ ਲੱਗਦਾ ਵੀ ਉਹ ਇਨਸਾਨ ਸਾਡੇ ਬਹੁਤ ਕਰੀਬ ਹੈ। ਜਿਵੇਂ ਜੋ ਇਨਸਾਨ ਇਸ ਦੁਨੀਆ ਤੋਂ ਚਲਿਆ ਜਾ ਚੁੱਕਿਆ ਹੈ ਨਾ, ਆਪਾਂ ਉਹਨੂੰ ਯਾਦ ਕਰਦੇ ਹਾਂ, ਉਹਦੀ ਫੋਟੋ ਨੂੰ ਆਪਣੇ ਗਲ ਨਾਲ ਲਾਉਂਦੇ ਹਾਂ, ਆਪਾਂ ਨੂੰ ਬੜਾ ਸਕੂਨ ਜਿਹਾ ਮਹਿਸੂਸ ਹੁੰਦਾ। ਇਹ ਚੀਜ਼ਾਂ ਵਾਕਈ ਅਸਰ ਕਰਦੀਆਂ। ਠੀਕ ਇਸੇ ਤਰੀਕੇ ਨਾਲ ਅੱਜ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਵੀ ਤੁਸੀਂ ਕਰਨਾ ਕੀ ਆ। ਤੁਸੀਂ ਇੱਕ ਛੋਟਾ ਜਿਹਾ ਪੱਥਰ ਲੈ ਲਓ। ਹੁਣ ਇਹ ਪੱਥਰ ਕਿਉਂ ਲੈਣਾ? ਕਿਉਂਕਿ ਦੇਖੋ ਕੋਈ ਆਪਾਂ ਨੂੰ ਜੇ ਤੁਹਾਡੇ ਕੋਲ ਮੰਨ ਲਓ ਕੋਈ ਚੀਜ਼ ਨਹੀਂ ਹੈ ਜਿਹਤੋਂ ਤੁਹਾਨੂੰ ਪੋਜ਼ਿਟਿਵਿਟੀ ਫੀਲ ਹੋਵੇ, ਤੁਸੀਂ ਉਹ ਚੀਜ਼ ਬਣਾਉਣੀ ਹੈ ਆਪਣੇ ਲਈ। ਕਿਸ ਤਰੀਕੇ ਨਾਲ ਬਣਾਉਣੀ ਹੈ? ਇੱਕ ਪੱਥਰ ਲੈ ਲਓ ਜਿਹੜਾ ਜ਼ਿਆਦਾ ਤਿੱਖਾ ਨਾ ਹੋਵੇ। ਇਹ ਚੀਜ਼ਾਂ ਜਿਹੜੀਆਂ ਮੈਂ ਕਿਤਾਬਾਂ ਪੜ੍ਹਦੀ ਹਾਂ ਉਹਨਾਂ ਦੇ ਵਿੱਚ ਸ਼ੇਅਰ ਕੀਤੀਆਂ ਹੁੰਦੀਆਂ, ਜਿਹਦੇ ਦੇਖੋ ਆਪਾਂ ਆਪਣਾ ਨਾ ਪੋਜ਼ਿਟਿਵਿਟੀ ਦਾ ਲੈਵਲ ਆ ਉਹ ਵਧਾਉਣਾ ਹੁੰਦਾ, ਫਿਰ ਉਹ ਕਿਸੇ ਵੀ ਤਰੀਕੇ ਨਾਲ ਆਪਾਂ ਵਧਾ ਸਕਦੇ ਹਾਂ। ਆਪਾਂ ਕੋਈ ਗਲਤ ਤਰੀਕਾ ਤਾਂ ਅਪਣਾ ਨਹੀਂ ਰਹੇ, ਕਿਸੇ ਦਾ ਮਾੜਾ ਨਹੀਂ ਆਪਾਂ ਕਰਨਾ, ਕਿਸੇ ਦਾ ਮਾੜਾ ਨਹੀਂ ਸੋਚਣਾ, ਆਪਾਂ ਕੋਈ ਗਲਤ ਟੂਣਾ ਟੋਟਕਾ ਨਹੀਂ ਕਰਨਾ। ਆਪਾਂ ਆਪਣੇ ਲਈ ਇੱਕ ਚੰਗਾ ਰਾਹ ਬਣਾਉਣਾ ਜਿਹਦੇ ਨਾਲ ਸਾਡੀ ਸੋਚ ਚੰਗੀ ਹੋਵੇ, ਸਾਡਾ ਕਿਰਦਾਰ ਚੰਗਾ ਹੋਵੇ। ਸੋ ਤੁਸੀਂ ਇੱਕ ਪੱਥਰ ਲੈ ਲੈਣਾ, ਉਹ ਪੱਥਰ ਨੁਕੀਲਾ ਨਹੀਂ ਹੋਣਾ ਚਾਹੀਦਾ, ਉਹ ਇਦਾਂ ਦਾ ਹੋਣਾ ਚਾਹੀਦਾ ਕਿ ਤੁਹਾਡੀ ਮੁੱਠੀ ਵਿੱਚ ਇਸ ਤਰੀਕੇ ਨਾਲ ਆ ਜਾਵੇ। ਤੁਸੀਂ ਉਹਨੂੰ ਮੁੱਠੀ 'ਚ ਲੈ ਲੈਣਾ, ਠੀਕ ਹੈ। ਉਸ ਤੋਂ ਬਾਅਦ ਆ ਚੌਂਕੜੀ ਮਾਰ ਕੇ ਬੈਠ ਜਾਣਾ, ਆਪਦੀਆਂ ਅੱਖਾਂ ਬੰਦ ਕਰ ਲੈਣੀਆਂ, ਆਪਣਾ ਧਿਆਨ ਕਨਸੈਂਟਰੇਟ ਇੱਕ ਜਗ੍ਹਾ ਤੇ ਲੈ ਜਾਣਾ, ਆਪਣੇ ਆਪ ਨੂੰ ਥੋੜੀ ਜਿਹੀ ਨੀਂਦਰ ਅਵਸਥਾ ਦੇ ਵਿੱਚ ਲੈ ਜਾਣਾ। ਨੀਂਦਰ ਅਵਸਥਾ ਮਤਲਬ ਜਿਵੇਂ ਆਪਾਂ ਨੂੰ ਕਈ ਵਾਰੀ ਆਪਾਂ ਸੌਣ ਲੱਗਦੇ ਨਾ, ਆਪਣੀ ਅੱਖਾਂ ਦੇ ਵਿੱਚ ਨੀਂਦ ਆ ਜਾਂਦੀ ਹੈ।
ਫਿਰ ਉਸ ਟਾਈਮ ਜਿਹੜਾ ਸਾਡਾ ਸਟ੍ਰੈਸ ਲੈਵਲ ਹੁੰਦਾ ਉਹ ਡਾਊਨ ਹੁੰਦਾ, ਸਾਡਾ ਨੈਗੇਟਿਵ ਲੈਵਲ ਜਿਹੜਾ ਹੁੰਦਾ ਡਾਊਨ ਹੁੰਦਾ, ਤੇ ਉਸ ਟਾਈਮ ਸਾਡਾ ਅਨਕੌਂਸ਼ੀਅਸ ਮਾਈਂਡ ਯਾਨੀ ਕਿ ਅਵਚੇਤਨ ਮਨ ਐਕਟਿਵ ਹੁੰਦਾ। ਠੀਕ ਹੈ ਜੀ। ਤੁਸੀਂ ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਤੁਸੀਂ ਆਪਣੇ ਆਪ ਨੂੰ ਇੱਕ ਚੰਗੇ ਸ਼ਬਦ ਬੋਲਣੇ ਨੇ ਵੀ ਮੈਂ ਬਹੁਤ ਤੰਦਰੁਸਤ ਹਾਂ, ਮੇਰਾ ਮਨ ਬਹੁਤ ਸ਼ਾਂਤ ਹੈ। ਪਹਿਲਾਂ ਤੁਸੀਂ ਆਪਣੇ ਆਪ ਨੂੰ ਸ਼ਾਂਤ ਕਰਨਾ ਹੈ, ਚੀਜ਼ਾਂ ਬੋਲ ਕੇ ਹਲਕਾ ਮਹਿਸੂਸ ਕਰਨਾ ਹੈ। ਉਸ ਤੋਂ ਬਾਅਦ ਮੰਨ ਲਓ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਚਾਹੁੰਦੇ ਹੋ, ਮੰਨ ਲਓ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਕੋਈ ਬਿਜ਼ਨਸ ਖੋਲ੍ਹਿਆ ਹੋਇਆ, ਤੁਸੀਂ ਸਨੈਕਸ ਫੂਡ ਦਾ ਮਤਲਬ ਕੰਮ ਸ਼ੁਰੂ ਕੀਤਾ ਹੋਇਆ, ਤੁਸੀਂ ਚਾਹੁੰਦੇ ਹੋ ਬਹੁਤ ਸੋਹਣਾ ਚੱਲੇ। ਤੁਸੀਂ ਕੀ ਸੋਚਣਾ? ਅੱਖਾਂ ਬੰਦ ਕਰਕੇ ਮੁੱਠੀ ਬੰਦ ਰੱਖਣੀ ਹੈ, ਤੁਸੀਂ ਸੋਚਣਾ ਕਿ ਮੇਰਾ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ। ਇਸ ਤਰੀਕੇ ਨਾਲ ਰਿਲੈਕਸ ਆਰਾਮ ਨਾਲ ਬੋਲਣਾ, ਤੁਹਾਡੇ ਕੰਨ ਉਸ ਚੀਜ਼ ਨੂੰ ਸੁਣਨ, ਆਸੇ-ਪਾਸੇ ਸ਼ਾਂਤੀ ਦਾ ਮਾਹੌਲ ਹੋਣਾ ਚਾਹੀਦਾ। ਠੀਕ ਹੈ ਜੀ। ਮੇਰਾ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ, ਮੇਰਾ ਕੰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ, ਮੇਰੇ ਕੰਮ ਦੇ ਵਿੱਚ ਬਰਕਤ ਆ ਗਈ ਹੈ। ਇੱਦਾਂ ਦੇ ਸੋਹਣੇ ਸੋਹਣੇ ਲਫ਼ਜ਼ ਜਿਹੜੇ ਪੋਜ਼ਿਟਿਵ ਹੋਣ, ਉਹ ਤੁਸੀਂ ਉਸ ਬਾਰੇ ਬੋਲਣੇ ਨੇ। ਤੇ ਉਦੋਂ ਬਾਅਦ ਫਿਰ ਤੁਸੀਂ 5 ਮਿੰਟ ਲਈ ਸ਼ਾਂਤ ਹੋ ਜਾਣਾ ਹੈ, ਬੋਲਣਾ ਨਹੀਂ, ਅੱਖਾਂ ਬੰਦ ਕਰਕੇ ਬੈਠੇ ਰਹਿਣਾ। ਫਿਰ ਉਸ ਚੀਜ਼ ਨੂੰ ਵਿਜ਼ੂਅਲਾਈਜੇਸ਼ਨ ਕਰਨਾ, ਮਤਲਬ ਤੁਸੀਂ ਆਪਣੇ ਕੰਮ ਨੂੰ ਕਾਮਯਾਬ ਹੁੰਦੇ ਹੋਏ ਦੇਖਣਾ, ਮਹਿਸੂਸ ਕਰਨਾ ਹੈ ਕਿ ਉਹ ਕਾਮਯਾਬ ਹੋ ਗਿਆ, ਬਹੁਤ ਕਸਟਮਰ ਤੁਹਾਡੇ ਉਸ ਜਗ੍ਹਾ ਤੇ ਆ ਰਹੇ ਨੇ, ਤੁਹਾਡੇ ਸਮਾਨ ਦੀ ਬਹੁਤ ਵਿਕਰੀ ਹੋ ਰਹੀ ਹੈ, ਇਹ ਚੀਜ਼ ਮਹਿਸੂਸ ਕਰਨੀ ਹੈ। ਤੁਹਾਡੀ ਦੁਕਾਨ ਦੇ ਅੱਗੇ ਭੀੜ ਲੱਗੀ ਹੋਈ ਹੈ, ਇਹ ਚੀਜ਼ ਦੇਖਣੀ ਹੈ, ਅੱਖਾਂ ਬੰਦ ਕਰਕੇ ਰਿਲੈਕਸ ਕਰਕੇ ਕਨਸੈਂਟਰੇਟ ਕਰਕੇ ਦੇਖਣੀ ਹੈ। ਉਸ ਤੋਂ ਬਾਅਦ ਤੁਸੀਂ ਖੁਸ਼ੀ ਮਹਿਸੂਸ ਕਰਨੀ ਹੈ। ਮੰਨ ਲਓ ਇਸ ਚੀਜ਼ ਸੱਚ ਹੋ ਗਈ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਤੁਹਾਨੂੰ ਖੁਸ਼ੀ ਮਹਿਸੂਸ ਹੋਗੀ ਨਾ, ਉਹ ਚੀਜ਼ ਨੂੰ ਫੀਲ ਕਰਨਾ ਹੈ ਤੁਸੀਂ, ਠੀਕ ਹੈ। ਲੇਕਿਨ ਉਸ ਟਾਈਮ ਉਦੋਂ ਬਾਅਦ ਤੁਸੀਂ ਕੀ ਕਰਨਾ? ਸਾਰਾ ਕੁਝ ਕਰ ਲਿਆ, ਉਦੋਂ ਬਾਅਦ ਅੱਖਾਂ ਤੁਸੀਂ ਹੌਲੀ ਹੌਲੀ ਖੋਲ੍ਹਣੀ, ਆਪਣੀ ਮੁੱਠੀ ਏਦਾਂ ਸਾਹਮਣੇ ਲਿਆਉਣੀ ਹੈ ਤੇ ਤੁਸੀਂ ਸਭ ਤੋਂ ਪਹਿਲਾਂ ਪੱਥਰ ਵੱਲ ਦੇਖਣਾ। ਉਹਦੇ ਨਾਲ ਕੀ ਹੁੰਦਾ? ਦੇਖੋ, ਜਿਵੇਂ ਹੁਣ ਇੱਕ ਇਨਸਾਨ ਸਾਹਮਣੇ ਬੈਠਾ ਹੁੰਦਾ, ਮੈਂ ਪਹਿਲਾਂ ਸ਼ੇਅਰ ਕਰਕੇ ਹਟੀ ਹਾਂ, ਜਦੋਂ ਆਪਾਂ ਉਹਦੇ ਹੱਥਾਂ 'ਚ ਹੱਥ ਪਾਏ ਹੋਣ ਜਾਂ ਆਪਾਂ ਉਹਦੇ ਗਲ ਲੱਗੇ ਹੁੰਦੇ ਆ, ਤਾਂ ਉਹਦੇ ਦਿਲ ਵਿੱਚੋਂ ਜੋ ਪੋਜ਼ਿਟਿਵ ਵਾਈਬ੍ਰੇਸ਼ਨ ਸਾਡੇ ਲਈ ਆ ਰਹੀਆਂ ਹੁੰਦੀਆਂ, ਉਹ ਸਾਡੇ ਤੱਕ ਪਹੁੰਚਦੀਆਂ ਨੇ, ਜਿਹੜਾ ਸਾਡਾ ਸਟ੍ਰੈਸ ਲੈਵਲ ਥੱਲੇ ਕਰਦੀਆਂ ਨੇ, ਸਾਨੂੰ ਰਿਲੈਕਸ ਫੀਲ ਕਰਾਉਂਦੀਆਂ ਨੇ, ਸਾਨੂੰ ਇੱਕ ਐਨਰਜੀ ਪ੍ਰੋਵਾਈਡ ਕਰਦੀਆਂ ਨੇ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਅੱਖਾਂ ਖੋਲਾਂਗੇ, ਸਾਡੇ ਦਿਮਾਗ ਦੇ ਵਿੱਚ ਜੋ positive vibes ਕ੍ਰੀਏਟ ਹੋ ਚੁੱਕੀਆਂ ਨਾ, ਤਾਂ ਉਹ ਸਿੱਧੀਆਂ ਸਭ ਤੋਂ ਪਹਿਲਾਂ ਆਪਾਂ ਪੱਥਰ ਤੇ ਦੇਖਿਆ, ਉਹ ਪੱਥਰ ਵੱਲ ਨੂੰ ਅਟਰੈਕਟ ਹੋਣਗੀਆਂ।
ਉਸ ਪੱਥਰ ਨੂੰ ਤੁਸੀਂ ਆਪਣੇ ਸਰਾਣੇ ਰੱਖ ਲੈਣਾ, ਠੀਕ ਹੈ ਜੀ। ਦਿਨ ਦੇ ਵਿੱਚ 2 ਵਾਰ, ਰਾਤ ਨੂੰ ਸੌਣ ਦੇ ਟਾਈਮ ਤੇ ਸਵੇਰੇ ਉੱਠਣ ਸਾਰ ਤੁਸੀਂ ਉਹ ਪੱਥਰ ਦੁਬਾਰਾ ਆਪਣੀ ਮੁੱਠੀ ਵਿੱਚ ਲੈਣਾ ਹੈ। ਲੈ ਕੇ ਇਹ ਚੀਜ਼ਾਂ ਦੁਬਾਰਾ ਰੋਜ਼ ਬੋਲਣੀਆਂ ਨੇ ਤੇ ਪੱਥਰ ਨੂੰ ਆਪਣੇ ਸਰਾਣੇ ਦੇ ਥੱਲੇ ਰੱਖ ਲੈਣਾ। ਰਾਤ ਨੂੰ ਬੋਲਣ ਤੋਂ ਬਾਅਦ ਜਦੋਂ ਤੁਸੀਂ ਸਰਾਣੇ ਦੇ ਥੱਲੇ ਰੱਖੋਗੇ ਨਾ, ਤੁਸੀਂ ਉਹ ਤੋਂ ਬਾਅਦ ਸੌਣ ਲੱਗੇ ਹੋ, ਸੌਣ ਵੇਲੇ ਤੁਸੀਂ ਮਹਿਸੂਸ ਕਰਨਾ, ਇਹ ਚੀਜ਼ ਮਹਿਸੂਸ ਤੁਹਾਨੂੰ ਹੋਊਗੀ, ਇੱਕ ਐਨਰਜੀ ਜਿਹੀ ਫੀਲ ਹੋਊਗੀ ਤੁਹਾਨੂੰ, ਕਿਉਂਕਿ ਜਦੋਂ ਆਪਾਂ ਕਿਸੇ ਪੋਜ਼ਿਟਿਵ ਚੀਜ਼ ਦੇ ਕੋਲ ਹੁੰਨੇ ਆ ਨਾ, ਤਾਂ ਸਾਨੂੰ ਬਹੁਤ ਜ਼ਿਆਦਾ ਪੋਜ਼ਿਟਿਵਿਟੀ ਮਿਲਦੀ ਆ। ਠੀਕ ਉਸੇ ਤਰੀਕੇ ਨਾਲ ਫਿਰ ਜੋ ਚੀਜ਼ ਅਸੀਂ ਸੋਚ ਰਹੇ ਆ ਨਾ, ਦੇਖੋ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਣਾ ਚਾਹੂੰਗੀ। ਜਿਵੇਂ ਮੰਨ ਲਓ ਕਈ ਵਾਰੀ ਨਾ ਕੋਈ ਇਨਸਾਨ ਕਿਸੇ ਸਾਧੂ ਸੰਤ ਜਾਂ ਬਾਬੇ ਕੋਲੇ ਜਾਂਦਾ ਤਾਂ ਉਹ ਉਸਨੂੰ ਕੋਈ ਧਾਗਾ ਤਵੀਤ ਕਰਕੇ ਦੇ ਦਿੰਦਾ। ਆਪਾਂ ਕਈ ਵਾਰੀ ਕਹਿੰਦੇ ਆ ਵੀ ਐਵੇਂ ਥੋੜੀ ਨਾ ਧਾਗੇ ਤਵੀਤਾਂ ਨਾਲ ਕੁਝ ਹੁੰਦਾ, ਆਪਾਂ ਕਹਿੰਦੇ ਆ। ਕਈ ਵਾਰੀ ਉਸ ਬੰਦੇ ਦਾ ਉਹ ਕੰਮ ਬਣ ਜਾਂਦਾ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਆ ਵੀ ਕੀ ਉਹਦੇ ਧਾਗੇ ਤਵੀਤ ਨਾਲ ਉਹ ਗੱਲ ਬਣ ਗਈ? ਨਹੀਂ, ਕਿਉਂਕਿ ਉਸਨੂੰ ਉਸ ਚੀਜ਼ ਤੇ ਟਰਸਟ ਸੀ, ਉਸਦਾ ਪੋਜ਼ਿਟਿਵ ਲੈਵਲ ਹਾਈ ਹੋ ਗਿਆ, ਉਹਨੂੰ ਐ ਹੋ ਗਿਆ ਵੀ ਵਾਕਈ ਇਹ ਚੀਜ਼ ਮੇਰੇ ਕੋਲ ਆ ਗਈ, ਹੁਣ ਸਭ ਕੁਝ ਠੀਕ ਹੋ ਜਾਊਗਾ। ਉਹਨੇ ਉਹ ਵਾਈਬ੍ਰੇਸ਼ਨ ਕ੍ਰੀਏਟ ਕੀਤੀਆਂ ਨੇ, ਉਹਨੇ ਖੁਦ ਨੇ ਉਹ ਚੀਜ਼ ਕੀਤੀ ਆ, ਉਹਨੂੰ ਖੁਦ ਨੂੰ ਹੌਸਲਾ ਬਣਿਆ। ਪਹਿਲਾਂ ਉਹ ਚੀਜ਼ ਉਹਦੇ ਕੋਲੇ ਨਹੀਂ ਸੀ ਤਾਂ ਉਹਨੂੰ ਹੌਸਲਾ ਨਹੀਂ ਬਣ ਪਾਇਆ, ਉਹਦੇ ਅੰਦਰ ਨੈਗੇਟਿਵਿਟੀ ਚੱਲਦੀ ਜਾ ਰਹੀ ਸੀ। ਲੇਕਿਨ ਜਦੋਂ ਕਿਸੇ ਨੇ ਉਹਨੂੰ ਉਹ ਚੀਜ਼ ਦੇਤੀ ਤਾਂ ਉਹਨੂੰ ਐਂ ਲੱਗਿਆ ਵੀ ਮੇਰੇ ਹੱਥ ਵਿੱਚ ਸ਼ਕਤੀ ਆ ਗਈ, ਹੁਣ ਸਭ ਕੁਝ ਠੀਕ ਹੋ ਜਾਊਗਾ। ਉਹਨੇ ਵਾਈਬ੍ਰੇਸ਼ਨ ਕ੍ਰੀਏਟ ਕਰ ਲਈਆਂ ਤੇ ਉਹ ਚੀਜ਼ ਫਿਰ ਆਪਣੇ ਆਪ ਠੀਕ ਹੋਣੀ ਸ਼ੁਰੂ ਹੋ ਗਈ। ਇਹ ਰੀਜ਼ਨ ਹੁੰਦਾ ਉਹਨਾਂ ਚੀਜ਼ਾਂ ਪਿੱਛੇ। ਤੇ ਸਾਨੂੰ ਜੇ ਕਈ ਵਾਰੀ ਕੋਈ ਸਾਨੂੰ ਕਹੇ ਨਹੀਂ ਤੂੰ ਵੀ ਚੱਲ ਉਹ ਬਾਬੇ ਕੋਲੇ ਠੀਕ ਹੋ ਜਾਊਗਾ, ਕਈ ਵਾਰੀ ਕਈ ਲੋਕ ਚਲੇ ਵੀ ਜਾਂਦੇ ਆ, ਲੇਕਿਨ ਉਹਨਾਂ ਦਾ ਕੰਮ ਫਿਰ ਵੀ ਨਹੀਂ ਬਣ ਪਾਉਂਦਾ। ਹੁਣ ਇੱਥੇ ਉਹਨਾਂ ਦਾ ਕੰਮ ਕਿਉਂ ਨਹੀਂ ਬਣ ਪਾਉਂਦਾ? ਕਿਉਂਕਿ ਉਹਨਾਂ ਨੂੰ ਮਨ ਵਿੱਚ ਪਹਿਲਾਂ ਹੀ ਡਾਊਟ ਹੁੰਦਾ ਵੀ ਨਹੀਂ ਮੇਰਾ ਕੰਮ ਨਹੀਂ ਬਣਨਾ। ਰੀਜ਼ਨ ਕੀ ਹੁੰਦਾ ਇਸ ਚੀਜ਼ ਪਿੱਛੇ? ਪੋਜ਼ਿਟਿਵਿਟੀ ਤੁਸੀਂ ਖੁਦ ਕ੍ਰੀਏਟ ਕਰਦੇ ਹੋ। ਉਸ ਧਾਗੇ ਦੇ ਵਿੱਚ ਕੁਝ ਨਹੀਂ ਹੁੰਦਾ, ਉਹ ਫੋਕਾ ਹੀ ਹੁੰਦਾ, ਪਰ ਤੁਹਾਡੀ ਖੁਦ ਦੀ ਵਾਈਬ੍ਰੇਸ਼ਨ ਅਸਰ ਕਰਦੀ ਹੈ ਤੁਹਾਡਾ। ਕਈ ਵਾਰੀ ਨਾ ਅਸੀਂ ਪਰਮਾਤਮਾ ਤੇ ਯਕੀਨ ਨਹੀਂ ਕਰ ਪਾਉਂਦੇ, ਅਸੀਂ ਗੁਰੂ ਸਾਹਿਬ ਤੇ ਯਕੀਨ ਨਹੀਂ ਕਰ ਪਾਉਂਦੇ। ਕਿਉਂ? ਕਿਉਂਕਿ ਸਾਨੂੰ ਚਾਹੀਦਾ ਵੀ ਸਾਡੇ ਹੱਥ ਵਿੱਚ ਹੁਣ ਚੀਜ਼ ਆਈ ਤੇ ਹੁਣੇ ਇੱਕਦਮ ਸਭ ਕੁਝ ਠੀਕ ਹੋ ਜਾਵੇ। ਤੇ ਗੁਰਬਾਣੀ ਵਿੱਚ ਕਦੇ ਇਦਾਂ ਨਹੀਂ ਹੁੰਦਾ। ਗੁਰਬਾਣੀ ਵਿੱਚ ਟਾਈਮ ਲੱਗਦਾ, ਜਦੋਂ ਆਪਾਂ ਜਪਦੇ ਹਾਂ ਸਾਡੀ ਪ੍ਰੀਖਿਆ ਹੁੰਦੀ ਹੈ, ਸਾਡੇ ਇਮਤਿਹਾਨ ਹੁੰਦੇ ਆ, ਸਾਡੇ ਵਿਸ਼ਵਾਸ ਨੂੰ ਪਰਖਿਆ ਜਾਂਦਾ, ਫਿਰ ਉਸ ਤੋਂ ਬਾਅਦ ਸਾਡੇ ਕੰਮ ਬਣਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਧਿਆਨ 'ਚ ਰੱਖਿਓ ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਕਹੀ ਹੈ ਜ਼ਰੂਰ ਟਰਾਈ ਕਰਿਓ, ਕਿਉਂਕਿ ਮੇਰੇ ਕੋਲੇ ਵੀ ਇੱਕ ਦੋ ਚੀਜ਼ਾਂ ਇੱਦਾਂ ਦੀਆਂ ਜਿਨ੍ਹਾਂ ਨਾਲ ਮੈਨੂੰ ਬੜੀ ਪੋਜ਼ਿਟਿਵਿਟੀ ਫੀਲ ਹੁੰਦੀ ਆ, ਬੜੀ ਐਨਰਜੀ ਮਹਿਸੂਸ ਹੁੰਦੀ ਆ। ਉਸ ਤੋਂ ਬਾਅਦ ਫਿਰ ਜਿਹੜਾ ਵੀ ਮੈਂ ਕੰਮ ਕਰਦੀ ਹਾਂ ਬੜੇ ਦੁੱਗਣੇ ਜੋਸ਼ ਨਾਲ ਕਰੀਦਾ ਤੇ ਫਿਰ ਉਸਦਾ ਰਿਜ਼ਲਟ ਵੀ ਹਮੇਸ਼ਾ ਪੋਜ਼ਿਟਿਵ ਮਿਲਦਾ। ਇਹ ਨਹੀਂ ਕਿ ਮੈਨੂੰ ਕਦੇ ਜ਼ਿੰਦਗੀ ਟੈਨਸ਼ਨ ਨਹੀਂ ਆਉਂਦੀ, ਕਦੇ ਮੈਨੂੰ ਸਟ੍ਰੈਸ ਨਹੀਂ ਹੁੰਦਾ। ਕਈ ਵਾਰੀ ਹੁੰਦਾ, ਕਈ ਵਾਰੀ ਛੋਟੀ ਜਿਹੀ ਗੱਲ ਨੂੰ ਲੈ ਕੇ ਸਟ੍ਰੈਸ ਹੋ ਜਾਂਦਾ, ਲੇਕਿਨ ਫਿਰ ਮੇਰੇ ਕੋਲੇ ਉਹ ਰਸਤੇ ਨੇ, ਫਿਰ ਮੈਂ ਆਪਣੇ ਆਪ ਨੂੰ ਰਿਲੈਕਸ ਕਰਦੀ ਹਾਂ। ਕਈ ਵਾਰੀ ਉਸ ਚੀਜ਼ ਨੂੰ ਹੀ ਹੱਥ 'ਚ ਲੈਣ ਤੇ ਹੀ ਮੈਨੂੰ ਐਨਰਜੀ ਫੀਲ ਹੋ ਜਾਂਦੀ ਹੈ। ਕਈ ਵਾਰੀ ਮੈਂ ਮੈਡੀਟੇਸ਼ਨ ਕਰ ਲੈਂਦੀ ਹਾਂ ਤਾਂ ਮੈਂ ਆਪਣੇ ਆਪ ਨੂੰ ਹਟਾ ਲੈਂਦੀ ਹਾਂ ਉਸੇ ਟਾਈਮ ਫਟਾਫਟ ਕਿ ਨਹੀਂ, ਮੈਨੂੰ ਉਸ ਰਸਤੇ ਨਹੀਂ ਜਾਣਾ ਜਿਸ ਰਸਤੇ ਤੇ ਮੈਨੂੰ ਪਤਾ ਵੀ ਸਿਰਫ ਪ੍ਰੋਬਲਮਸ ਮਿਲਣੀ ਹੈ। ਆਪਣੇ ਆਪ ਨੂੰ ਕਦੇ ਉਸ ਰਸਤੇ ਨਾ ਜਾਣ ਦਿਓ। ਕਦੋਂ ਵੀ ਸਾਨੂੰ ਸਟ੍ਰੈਸ ਦਾ ਲੈਵਲ ਆਵੇ ਨਾ, ਫਟਾਫਟ ਆਪਣੇ ਆਪ ਨੂੰ ਉਸ ਚੀਜ਼ ਤੋਂ ਹਟਾਵੋ।
ਠੀਕ ਹੈ ਜੀ। ਸੋ ਜ਼ਿੰਦਗੀ ਵਿੱਚ ਹਮੇਸ਼ਾ ਕਾਮਯਾਬ ਰਹੋਗੇ, ਜੋ ਸੋਚੋਗੇ ਉਹੀ ਮਿਲੇਗਾ। ਮੇਰੀ ਇਸ ਚੀਜ਼ ਦੀ ਤੁਹਾਨੂੰ ਫੁੱਲ ਗਾਰੰਟੀ ਹੈ ਇਸ ਚੀਜ਼ ਦੀ। ਮੈਂ ਇਹ ਚੀਜ਼ਾਂ ਤਾਂ ਤੁਹਾਨੂੰ ਗਾਰੰਟੀ ਦੇ ਨਾਲ ਕਹਿਣੀ ਹੈ ਕਿਉਂਕਿ ਮੈਂ ਖੁਦ ਟਰਾਈ ਕੀਤੀ ਹੈ, ਮੈਨੂੰ ਖੁਦ ਬਹੁਤ ਸੋਹਣੇ ਐਕਸਪੀਰੀਅੰਸ ਇਸ ਚੀਜ਼ ਨਾਲ ਮਿਲੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।